ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Ekamroop Pannu Boutique ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕਿਤੇ ਜਾਣ ਲਈ ਰੈਡੀ ਹੋਏ ਆ। ਏਕਮਵੀਰ ਦਾ ਹੈਗਾ ਮੈਚ ਤੇ ਆਪਾਂ ਉੱਥੇ ਰਾਈਫਲ ਸ਼ੂਟਿੰਗ ਦਾ ਮੈਚ ਆ, ਉੱਥੇ ਜਾ ਰਹੇ ਹਾਂ। ਤੇ ਆਪਾਂ ਅੱਗੇ ਦਾ ਸਾਰਾ ਤੁਹਾਡੇ ਨਾਲ ਕੰਟੀਨਿਊ ਕਰਦੇ ਹਾਂ। ਤੇ ਹੁਣ ਬੈਕ ਕੈਮਰਾ ਕਰਕੇ ਦਿਖਾਉਣੇ ਆ ਕਿ ਆਪਣੇ ਬੁਟੀਕ ਤੇ ਕਿੱਦਾਂ ਦਾ ਕੰਮ ਚੱਲ ਰਿਹਾ। ਇਹ ਇੱਥੇ ਆਪਣੇ ਬੁਟੀਕ ਤੇ ਚੱਲ ਰਿਹਾ, ਬਾਕੀ ਸਾਰਾ ਕੁਝ ਆਪਣੇ ਜਿਹੜੇ ਹੈਗੇ ਆ ਉਹ ਲੈ ਕੇ ਗਏ ਹੋਏ ਆ ਵਰਕਰ ਵਗੈਰਾ, ਜੋ ਵੀ ਫੈਬਰਿਕ ਜਾਂ ਜੋ ਵੀ ਹੈਗਾ। ਤੇ ਇਹ ਇੱਕ ਲਹਿੰਗਾ ਪਿਆ ਹੋਇਆ। ਇੱਧਰ ਆਪਣੀ ਬੇਟੀ, ਇਹ ਦੇਖੋ, ਇਹ ਸ਼ਰਾਰਤਾਂ ਬਹੁਤ ਕਰਦੀ ਆ। ਤੇ ਇੱਧਰ ਏਕਮ ਵੀਰ ਹਾਲੇ ਆਪਣੇ ਟੋਇਜ਼ ਬਣਾਉਣ 'ਚ ਮਸ਼ਰੂਫ ਹੋਇਆ ਪਿਆ। ਤੇ ਫਿਰ ਚਲੋ ਆਪਾਂ ਅੱਗੇ ਜਿਵੇਂ ਜਿਵੇਂ ਚੱਲਦੇ ਆ ਤਾਂ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਕੀ ਕੀ ਕਰਦੇ ਆ। ਔਰ ਇੱਥੋਂ ਵਿਊ ਦੇਖ ਸਕਦੇ ਹੋ ਕਿ ਆਪਣੇ ਘਰ ਤੋਂ ਬਹੁਤ ਹੀ ਵਧੀਆ ਵਿਊ ਆਉਂਦਾ। ਸਾਹਮਣੇ ਪਾਰਕ ਆ ਤੇ ਇੱਧਰ ਵੀ ਪਾਰਕ ਆ ਤੇ ਬਹੁਤ ਹੀ ਵਧੀਆ ਲੋਕੇਸ਼ਨ ਆ ਤੇ ਸੂਰਜ ਪੂਰਾ ਚਮਕ ਰਿਹਾ। ਤੇ ਚਲੋ ਜੀ, ਆਪਾਂ ਘਰ ਤੋਂ ਨਿਕਲ ਗਏ ਆ ਤੇ ਹੁਣ ਅੱਗੇ ਅੱਗੇ ਦੇਖਦੇ ਆ ਕਿੱਧਰ ਕਿੱਧਰ ਦੀ ਆਪਾਂ ਜਾਂਦੇ ਆ ਤੇ ਫਿਰ ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਤੇ ਇੱਧਰ ਏਕਮ ਅੱਗੇ ਬੈਠ ਗਿਆ ਤੇ ਏਕਮ ਦੇ ਪਾਪਾ, ਤੇ ਇਹ ਹੈ ਆਪਣੀ ਸ਼ਰਾਰਤੀ ਬੱਚੀ। ਤੇ ਹੋਰ ਜੀ ਆਪਾਂ ਬੁਟੀਕ ਲਈ ਵੀ ਥੋੜੀ ਗੱਲ ਕਰ ਲੈਂਦੇ ਆ ਉਹਨਾਂ ਟਾਈਮ ਜਿੰਨਾ ਟਾਈਮ ਆਪਾਂ ਨੂੰ ਪਹੁੰਚਦੇ। ਹਾਲੇ ਆਪਾਂ ਰੇਂਜ ਤੋਂ ਇਹਦੀ ਕਿੱਟ ਉਠਾਉਣੀ ਆ, ਸਟੈਂਡ, ਤੇ ਫਿਰ ਆਪਾਂ ਮੈਚ ਲਈ ਦੂਜੀ ਹੋਰ ਕਿਸੇ ਰੇਂਜ ਵਿੱਚ ਜਾਣਾ। ਤੇ ਆਪਾਂ ਉਹਨਾਂ ਟਾਈਮ ਬੁਟੀਕ ਦੀ ਗੱਲ ਕਰ ਲੈਂਦੇ ਆ। ਤੇ ਆਪਾਂ ਜਿਵੇਂ ਕਿ ਆਫਲਾਈਨ ਬੁਟੀਕ ਵੀ ਕਰ ਹੀ ਚੁੱਕੇ ਆ ਤੇ ਉਹਦੇ ਵੀ ਤੁਸੀਂ ਜਿਹੜੇ ਸੂਟ ਆ ਆਰਡਰ ਕਰ ਸਕਦੇ ਹੋ। ਉਹਦੇ ਲਈ ਤੁਸੀਂ ਕੋਈ ਵੀ ਸੂਟ ਜੇ ਤੁਹਾਡੇ ਕੋਲੇ ਆਪਣੀ ਪਿਕ ਹੈਗੀ ਆ ਤੇ ਉਹ ਪਿਕ ਤੁਸੀਂ ਭੇਜ ਕੇ ਤੇ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਉਹ ਸੇਮ ਸੂਟ ਰੈਡੀ ਕਰਵਾ ਸਕਦੇ ਹੋ। ਫੈਬਰਿਕ ਵਗੈਰਾ ਜਿੱਦਾਂ ਦਾ ਤੁਹਾਨੂੰ ਚਾਹੀਦਾ ਹੋਊਗਾ ਤੁਸੀਂ ਸਾਨੂੰ ਦੱਸ ਦਿਓ ਤੇ ਆਪਾਂ ਉਦਾਂ ਦਾ ਫੈਬਰਿਕ ਵਗੈਰਾ ਵੀ ਲਗਵਾ ਦਾਂਗੇ। ਕਈ ਵਾਰੀ ਨਾ ਕੁਛ ਜਾਣੇ ਪ੍ਰਾਈਸ ਪੁੱਛ ਲੈਂਦੇ ਆ, ਫਿਰ ਉਹ ਸੋਚਦੇ ਕਿ ਰੇਟ ਜ਼ਿਆਦਾ, ਬਟ ਤੁਸੀਂ ਜਿੰਨੀ ਰੇਂਜ 'ਚ ਬਣਵਾਉਣਾ ਹੁੰਦਾ ਉਨੀ ਰੇਂਜ ਦੱਸ ਦਿਆ ਕਰੋ, ਕਿਉਂਕਿ ਆਪਾਂ ਉਨੀ ਰੇਂਜ ਦੇ ਵਿੱਚ ਹੀ ਸੈਟਿੰਗ ਕਰ ਦੇਵਾਂਗੇ। ਥੋੜਾ ਕੱਪੜਾ ਕਈ ਵਾਰੀ ਜ਼ਿਆਦਾ ਪਿਓਰ ਹੁੰਦਾ, ਕੱਪੜਾ ਆਪਾਂ ਘੱਟ ਪ੍ਰਾਈਸ ਵਾਲਾ ਲਗਾ ਸਕਦੇ ਹਾਂ, ਵਰਕ ਆਪਾਂ ਥੋੜਾ ਜਿਹਾ ਘੱਟ ਕਰ ਸਕਦੇ ਹਾਂ ਤੇ ਉਹਦੇ ਨਾਲ ਜਿਹੜਾ ਰੇਂਜ ਆ ਜਿਹੜੀ ਘੱਟ ਹੋ ਜਾਂਦੀ ਆ। ਤੇ ਸੂਟ ਤੁਸੀਂ ਇਹ ਸਟਿਚ ਕਰਾ ਕੇ ਮੰਗਵਾਉਣੇ ਹੋਣਗੇ ਤਾਂ ਸਟਿਚ ਕਰਵਾ ਕੇ ਵੀ ਤੁਹਾਨੂੰ ਭੇਜ ਦਿਆ ਕਰਾਂਗੇ। ਤੇ ਆਪਾਂ ਬਹੁਤ ਜਲਦ ਆਪਣੇ ਜਿਹੜੇ ਸੂਟ ਬਣ ਕੇ ਆ ਰਹੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ, ਬਸ ਹੁਣ ਆਪਾਂ ਰੇਂਜ ਕੋਲ ਪਹੁੰਚ ਹੀ ਗਏ ਆ ਤੇ ਰੇਂਜ 'ਚ ਜਾ ਕੇ ਆਪਾਂ ਇਹਦੀ ਕਿੱਟ ਤੇ ਸਟੈਂਡ ਵਗੈਰਾ ਚੁੱਕ ਕੇ ਤੇ ਫਿਰ ਚੱਲਦੇ ਆ ਆਪਾਂ ਅੱਗੇ।
ਤੇ ਅੱਜ ਕੱਲ੍ਹ ਮੌਸਮ ਵੀ ਬਹੁਤ ਵਧੀਆ ਹੋ ਗਿਆ, ਹੁਣ ਨਾ ਤਾਂ ਜ਼ਿਆਦਾ ਗਰਮੀ ਹੁੰਦੀ ਹੈ ਇਸ ਟਾਈਮ, ਤੇ ਦੁਪਹਿਰ 'ਚ ਤਾਂ ਚਲੋ ਥੋੜ੍ਹੀ ਧੁੱਪ ਹੁੰਦੀ ਆ, ਬਟ ਇਸ ਟਾਈਮ ਤਾਂ ਵਧੀਆ ਹੁੰਦੀ ਆ। ਦੇਖੋ ਕਿੰਨਾ ਵਧੀਆ ਆ ਰਿਹਾ ਕੈਮਰੇ ਦੇ ਵਿੱਚ ਵੀ, ਕਿੰਨਾ ਅੱਛਾ ਲੱਗ ਰਿਹਾ ਗ੍ਰੀਨਰੀ।
ਸਟਾਰਟ ਕਰ, ਸਟਾਰਟ ਨਹੀਂ ਕੀਤੀ।
ਸਟਾਰਟ ਆ
ਕਿਹੜੀ ਵੀਡੀਓ? ਮੰਮਾ।
ਤੇ ਚਲੋ ਜੀ, ਬਸ ਆਪਣੀ ਇੱਥੇ ਰੇਂਜ ਹੁਣ ਨੇੜੇ ਹੀ ਆ, ਆਪਾਂ ਰੇਂਜ ਹੁਣ ਪਹੁੰਚਣ ਵਾਲੇ ਹੀ ਆ। ਤੇ ਉੱਥੇ ਜਾ ਕੇ ਵੀ ਜੇ ਵੀਡੀਓ ਸ਼ੂਟ ਹੋ ਪਈ ਤਾਂ ਆਪਾਂ ਕਰਾਂਗੇ। ਤਾਂ ਵੈਸੇ ਤਾਂ ਕੁਝ ਕਹਿੰਦੇ ਨਹੀਂ ਆ, ਬਟ ਕਈ ਵਾਰੀ ਖੁਦ ਨੂੰ ਹੁੰਦਾ ਕਿ ਚਲੋ ਲੜਕੀਆਂ ਵੀ ਮੈਚ ਕਰਦੀਆਂ ਤਾਂ ਨਹੀਂ ਕਰੀਏ ਸ਼ੂਟ ਵੀਡੀਓ। ਤੇ ਬਸ ਉਹ ਸਾਹਮਣੇ ਮਾਰਕੀਟ ਦੇ ਵਿੱਚ ਰੇਂਜ ਹੈਗੀ ਆ, ਤੇ ਇੱਥੇ ਆਪਾਂ ਜਾਣਾ ਜੀ ਮੈਚ ਲਈ। ਤੇ ਦੇਖੋ ਇੱਧਰਲਾ ਏਰੀਆ ਬਹੁਤ ਜ਼ਿਆਦਾ ਸ਼ਾਂਤ ਆ, ਕਿਉਂਕਿ ਥੋੜ੍ਹਾ ਜਿਹਾ ਮੋਹਾਲੀ ਤੋਂ ਬਾਹਰ ਆ ਜਾਂਦਾ ਹੈ, ਤਾਂ ਮੋਹਾਲੀ ਦਾ ਹੀ ਸੈਕਟਰ ਆ, ਬਟ ਥੋੜ੍ਹਾ ਜਿਹਾ ਏਰੀਆ ਸ਼ਾਂਤ ਹੈਗਾ। ਆਪਾਂ ਸਾਲਵੋ ਵਾਲਿਆਂ ਦੇ ਜਾਣਾ ਸੀਗਾ। ਇੱਥੇ ਤਾਂ ਟਰਾਈਨੇਤਰਾ, ਸਪਰਾਊਟ, ਸਾਲਵੋ ਦਾ ਉਹ ਅੱਗੇ ਹੋਣਾ। ਆਪਾਂ ਜਾਣਾ ਜੀ ਸਾਲਵੋ ਅਕੈਡਮੀ। ਇੱਥੇ ਟਰਾਈਨੇਟਰਾ, ਸਪਰਾਊਟ ਤੇ ਮੇਬੀ ਸਾਲਵੋ ਸ਼ਾਇਦ ਅੱਗੇ ਹੋਏ।
ਅੱਗੇ ਤਾਂ ਹੈ ਹੀ ਨਹੀਂ।
ਚਲੋ ਜੀ, ਆਪਾਂ ਜਾਂਦੇ ਆ ਰੇਂਜ।
ਮੇਰੇ ਹਿਸਾਬ ਤੋਂ।
ਤੇ ਚਲੋ ਜੀ, ਜਿਹੜੀ ਰੇਂਜ 'ਚ ਆਪਾਂ ਜਾਣਾ ਮੈਚ ਆ, ਉਹ ਉਧਰ ਸਾਹਮਣੇ ਆ, ਤੇ ਆਪਾਂ ਹੁਣ ਉਧਰ ਚੱਲਦੇ ਆ। ਉਹ ਸਾਹਮਣੇ ਵੇਵ ਅਸਟੇਟ ਦੇ ਫਲੈਟ ਵੀ ਦਿਖ ਰਿਹਾ, ਤੇ ਉਹਨਾਂ ਦੇ ਸਾਹਮਣੇ ਹੀ ਆ। ਇੱਧਰ ਇਸ ਮਾਰਕੀਟ ਦੇ ਅੰਦਰ ਹੈਗੀ ਆ। ਉਹ ਰਹੀ ਸਾਲਵੋ ਵਾਲਿਆਂ ਦੀ ਰੇਂਜ, ਤੇ ਆਪਾਂ ਉੱਥੇ ਚੱਲਦੇ ਆ। ਤੇ ਇੱਥੇ ਦੇਖੋ ਸੂਈ ਧਾਗਾ ਬੁਟੀਕ ਵੀ ਆ ਗਿਆ। ਚਲੋ ਜੀ, ਉਹ ਸਾਹਮਣੇ ਹੈਗੀ ਹੈ ਰੇਂਜ, ਸ਼ਾਇਦ ਤੁਹਾਨੂੰ ਦਿਖਦੀ ਹੋਊਗੀ ਇੱਧਰੋਂ।
ਤੇ ਚਲੋ ਜੀ, ਇਹ ਇਸ ਤਰ੍ਹਾਂ ਹੁੰਦਾ ਮੈਚ। ਤੇ ਇਹਦੇ 'ਚ ਪਹਿਲਾਂ ਜਿਹੜੇ ਸ਼ੂਟਰਸ ਆ, ਉਹਨਾਂ ਨੂੰ ਰੈਡੀ ਕਰਨ ਵਾਸਤੇ ਟਾਈਮ ਦਿੱਤਾ ਜਾਂਦਾ ਰੈਡੀ ਹੋਣ ਲਈ। ਤੇ ਇਹਦੇ 'ਚ ਸ਼ੂਟਰ ਆਪਣੀ ਕਿੱਟ ਵਗੈਰਾ ਪਾਉਂਦੇ ਆ, ਰਾਈਫਲ ਸੈੱਟ ਰੱਖਦੇ ਆਪਣਾ ਵੈਪਨ ਵਗੈਰਾ ਉੱਥੇ। ਤੇ ਜੋ ਵੀ ਹੈ ਦੇਖੋ, ਰਾਈਫਲ ਵਾਲਿਆਂ ਨੂੰ ਇਹ ਕਿੱਟ ਪਾਉਣੀ ਪੈਂਦੀ ਆ ਤੇ ਪਿਸਟਲ ਵਾਲਿਆਂ ਨੂੰ ਕਿੱਟ ਨਹੀਂ ਪਾਉਣੀ ਹੁੰਦੀ। ਇਹਦੇ ਕਰਕੇ ਥੋੜ੍ਹਾ ਟਾਈਮ ਲੱਗਦਾ ਤੇ ਪਹਿਲਾਂ ਇਹਨਾਂ ਨੂੰ ਇਹ ਟਾਈਮ ਮਿਲਦਾ, ਉਸ ਤੋਂ ਬਾਅਦ ਫਿਰ ਮੈਚ ਸਟਾਰਟ ਹੁੰਦਾ। ਤੇ ਮੈਚ ਸਟਾਰਟ ਹੋਣ ਤੋਂ ਵੀ ਪਹਿਲਾਂ ਇਹਨਾਂ ਨੂੰ ਸਾਈਟਰ ਟਾਈਮ ਮਿਲਦਾ। ਤਾਂ ਜਦੋਂ ਸਾਈਟਰ ਟਾਈਮ ਕੰਪਲੀਟ ਹੋ ਜਾਂਦਾ, ਉਹਦੇ 'ਚ ਆਪਣੀ ਸਾਈਟ ਵਗੈਰਾ ਚੈੱਕ ਕਰਦੇ ਆ ਵੈਪਨ ਦੀ। ਤੇ ਉਸ ਤੋਂ ਬਾਅਦ ਜਦੋਂ ਸਾਈਟਰ ਟਾਈਮ ਆਫ ਹੋ ਜਾਂਦਾ ਤਾਂ ਫਿਰ ਹੁੰਦਾ ਮੈਚ ਸਟਾਰਟ। ਤੇ ਹੁਣ ਚਲੋ ਜੀ, ਇੱਥੇ ਮੈਚ ਸਟਾਰਟ ਹੋ ਗਿਆ ਤੇ ਏਕਮ ਦਾ ਮੈਚ ਤਾਂ ਬਹੁਤ ਵਧੀਆ ਹੋਇਆ, ਬਟ ਰਿਜ਼ਲਟ ਦਾ ਹਾਲੇ ਪਤਾ ਦੋ ਤਿੰਨ ਦਿਨਾਂ ਬਾਅਦ ਚੱਲੂਗਾ, ਕਿਉਂਕਿ ਕਾਫੀ ਜ਼ਿਆਦਾ ਬੱਚੇ ਹੁੰਦੇ ਆ ਜਿਨ੍ਹਾਂ ਦੇ ਮੈਚ ਹੁੰਦੇ। ਆਪਾਂ ਜਿਹੜਾ ਇਹਦਾ ਮੈਚ ਆ ਉਹ ਫਸਟ ਡੇ ਹੀ ਕਰਵਾ ਲਿਆ ਸੀ ਤੇ ਹੁਣ ਆਪਾਂ ਲਾਸਟ ਤੇ ਜਾ ਕੇ ਪਤਾ ਚੱਲੂਗਾ ਤੇ ਫਿਰ ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਕਿ ਏਕਮਵੀਰ ਦਾ ਕੀ ਸਕੋਰ ਆਇਆ ਜਾਂ ਕਿਵੇਂ ਦਾ ਮੈਚ ਰਿਹਾ। ਤੇ ਚਲੋ ਜੀ, ਹੁਣ ਤੁਸੀਂ ਇੰਜੋਏ ਕਰੋ। ਆਪਾਂ ਨੂੰ ਆਉਂਦੇ ਆਉਂਦੇ ਰਾਤੀ ਕਾਫੀ ਹਨੇਰਾ ਹੀ ਹੋ ਗਿਆ ਸੀਗਾ ਤੇ ਅੱਗੇ ਦਾ ਤੁਸੀਂ ਦੇਖੋ।
ਸਹੀ ਬਿਲਕੁਲ।
ਲੱਗਣਾ ਤੂੰ ਤਾਂ ਪਹਿਲਾਂ ਵੀ ਤੇ ਬਾਅਦ ਵੀ ਲਾ ਲਈ। ਨਹੀਂ, ਤੂੰ ਇੱਕ ਵਾਰ ਲਾ ਲਿਆ ਸੀ। ਉਹ ਮੈਂ ਲਾਇਆ ਨਹੀਂ ਸੀ, ਇੱਕ ਹੀ ਲਾਇਆ ਸੀ। ਇੱਕ ਹੀ ਵਾਰ। ਬੱਬੂ ਮਾਨ ਨਹੀਂ, ਬੱਬੂ ਮਾਨ ਦਾ ਗਾਣਾ ਮੈਨੂੰ ਸਿੱਧੂ ਤੋਂ ਜ਼ਿਆਦਾ ਪਸੰਦ ਆ, ਕਿਉਂਕਿ ਹੁਣ ਸਿੱਧੂ ਹੈ ਹੀ ਨਹੀਂ ਹੁਣ ਤਾਂ।